ਦਰਸ਼ਕੋ, ਅੱਜ ਜਗਰਾਉਂ ਦੇ ਪੱਤਰਕਾਰ ਨਸੀਬ ਵਿਰਕ ਤੇ ਸੱਚ ਦਾ ਸ਼ੀਸ਼ਾ ਦਿਖਾਉਣ ਬਦਲੇ ਕੁਝ ਗੁੰਡਾ ਅਨਸਰਾਂ ਨੇ ਜਾਨਲੇਵਾ ਹਮਲਾ ਕਰਤਾ ਸੀ ਤੇ ਇਸ ਸਮੇਂ ਨਸੀਬ ਵਿਰਕ ਸਿਵਲ ਹਸਪਤਾਲ ਜਗਰਾਉਂ ਵਿਖੇ ਦਾਖਲ ਹਨ। ਆਓ ਆਪਾਂ ਕਰਦੇ ਹਾਂ ਗੱਲਬਾਤ ਵੀ ਅਸਲ ਮਾਮਲਾ ਕੀ ਹੋਇਆ, ਵੀ ਜਾਨਲੇਵਾ ਹਮਲਾ ਕਿਸ ਨੇ ਕੀਤਾ, ਕਿਉਂ ਕੀਤਾ ਤੇ ਕਿਸ ਤਰ੍ਹਾਂ ਹੋਇਆ ਸੀ। ਆਓ ਆਪਾਂ ਕਰਦੇ ਹਾਂ ਗੱਲਬਾਤ। ਨਸੀਬ ਵਿਰਕ ਜੀ, ਅੱਜ ਜੋ ਤੁਹਾਡੇ ਤੇ ਜਾਨਲੇਵਾ ਹਮਲਾ ਹੋਇਆ ਤੇ ਉਹਦਾ ਸਾਰਾ ਘਟਨਾਕ੍ਰਮ ਬਾਰੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ ਵੀ ਕੀ ਹੋਇਆ ਸੀ ਅਸਲ।
ਜੀ ਬਾਈ। ਘਟਨਾਕ੍ਰਮ ਮੈਂ ਤੁਹਾਨੂੰ ਪ੍ਰੋਪਰਲੀ ਦੱਸਦਾ ਜੀ। ਉਹਦੇ 'ਚ ਮੈਂ ਹਲਕਾ ਜਗਰਾਉਂ ਦੇ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਖਿਲਾਫ ਜੋ ਵੀ ਲੋਕ ਮੁੱਦੇ ਸੀ ਉਹ ਚੱਕਦਾ ਆਇਆ ਜੀ। ਜੋ ਇਹਨਾਂ ਦੇ ਕੰਮ ਕਰਨ ਵਾਲੇ ਸੀ, ਨਹੀਂ ਕਰਦੇ ਸੀ, ਉਹ ਇਹਨਾਂ ਨੂੰ ਸ਼ੀਸ਼ਾ ਦਿਖਾਉਂਦਾ ਆਇਆ ਜੀ, ਜਿਹਨੂੰ ਲੈ ਕੇ ਬੀਬੀ ਮਾਣੂਕੇ ਮੇਰੇ ਤੋਂ ਖਾਰ ਖਾਂਦੇ ਆ ਰਹੇ ਆ ਜੀ ਕਾਫੀ ਲੰਮੇ ਸਮੇਂ ਤੋਂ। ਤੇ ਬੀਤੇ ਦਿਨਾਂ ਦੇ ਵਿੱਚ ਮੈਂ ਇੱਕ ਨਰਸਰੀ ਵਾਲੀ ਖਬਰ ਜਨਤਕ ਕੀਤੀ ਸੀਗੀ ਜੀ। ਉਸ ਤੋਂ ਬਾਅਦ ਇਹਨਾਂ ਨੇ ਬੜੀ ਜੱਦੋ-ਜਹਿਦ ਕੀਤੀ ਕਿ ਨਸੀਬ ਵਿਰਕ ਤੇ ਪਰਚਾ ਦਰਜ ਕਰਵਾਇਆ ਜਾਵੇ। ਚਲੋ ਪੁਲਿਸ, ਮੈਂ ਧੰਨਵਾਦ ਕਰਦਾ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਦਾ, ਜਿਨ੍ਹਾਂ ਨੇ ਪੂਰੀ ਨਿਰਪੱਖਤਾ ਰੱਖਦੇ ਹੋਏ ਮੇਰੇ ਤੇ ਕੋਈ ਵੀ ਮਾਮਲਾ ਦਰਜ ਨਹੀਂ ਕੀਤਾ ਤੇ ਮੇਰਾ ਸਾਥ ਦਿੱਤਾ ਜੀ। ਚਲੋ ਉਸ ਤੋਂ ਬਾਅਦ ਜਦੋਂ ਨਹੀਂ ਕੁਝ ਬਣਿਆ ਜੁੜਿਆ, ਮੇਰਾ ਲਗਾਤਾਰ ਲਿਖਣਾ ਜਾਰੀ ਰਿਹਾ ਜੀ। ਕੱਲ੍ਹ ਇੱਕ 2-3 ਦਿਨ ਪਹਿਲਾਂ ਇਹ ਵਲੰਟੀਅਰ ਹੈਗੇ ਨੇ ਜੀ ਮਨਦੀਪ ਸਿੰਘ ਸਰਾਂ, ਉਹਨਾਂ ਨੇ ਬੀਬੀ ਮਾਣੂਕੇ ਦੇ ਬਹੁਤ ਨਜ਼ਦੀਕੀ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਕਹੂੰਗਾ ਮੈਂ ਉਹਨਾਂ ਨੂੰ। ਉਹਨਾਂ ਨੇ ਬੀਬੀ ਮਾਣੂਕੇ ਦੇ ਵਿਰੁੱਧ ਮੁਖਾਲਫਤ ਸ਼ੁਰੂ ਕਰਤੀ ਸੀ। ਉਹਨਾਂ ਨੇ ਦੋ ਕੁ ਦਿਨ ਪਹਿਲਾਂ ਮੀਟਿੰਗ ਰੱਖੀ ਸੀ ਆਪਣੇ ਘਰ ਦੇ ਵਿੱਚ। ਮੀਟਿੰਗ ਦੇ ਵਿੱਚ ਉਹਨਾਂ ਨੇ ਬੀਬੀ ਮਾਣੂਕੇ ਦੇ ਖਿਲਾਫ ਇੱਕ ਪੋਸਟ ਵੀ ਪਾਈ ਸੀ, ਜਿਹਦੇ ਵਿੱਚ ਉਹਨਾਂ ਨੇ ਖੁੱਲ੍ਹ ਕੇ ਲਿਖਿਆ ਸੀ ਕਿ ਬੀਬੀ ਮਾਣੂਕੇ ਜੋ ਵੀ ਕੁਝ ਕਰਦੀ ਆ, ਪੈਸੇ ਨਾਲ ਤਿਜੋਰੀਆਂ ਭਰਨ ਲਈ ਕਰਦੀ ਆ। ਉਹ ਪੋਸਟ ਇਹ ਗੱਲ ਸਾਫ਼ ਤੌਰ ਤੇ ਜ਼ਾਹਿਰ ਕਰਦੀ ਆ। ਚਲੋ ਜਦੋਂ ਉਹ ਮੈਂ ਕੱਲ੍ਹ ਮੇਰੇ ਨਾਲ ਗੱਲਬਾਤ ਹੋਈ, ਚਲੋ ਮੈਨੂੰ ਪਤਾ ਲੱਗਿਆ ਵੀ ਜਿਹੜੀ ਉਹ ਮੀਟਿੰਗ ਰੱਖੀ ਸੀ, ਉਹਦਾ ਮਾਮਲਾ ਤੇ ਕੀ ਅਸਲ ਪਰਪਜ਼ ਕੀ ਸੀ ਉਹਦਾ। ਉਹਦਾ ਪਰਪਜ਼ ਇਹੀ ਸੀ, ਜਦੋਂ ਮੇਰੀ ਗੱਲਬਾਤ ਮੈਨੂੰ ਕਲੀਅਰ ਹੋਈ ਕਿ ਯਾਰ ਜਿਸ ਦਿਨ ਮੇਰੀ ਇਹ ਖਬਰ ਲੱਗਦੀ ਆ ਨਰਸਰੀ ਵਾਲੀ, ਉਸ ਦਿਨ ਡਾਕਟਰ ਦੀ ਗੱਲ, ਡਾਕਟਰ ਮਨਦੀਪ ਸਿੰਘ ਸਰਾਂ ਦੀ ਸੁਖਵਿੰਦਰ ਸਿੰਘ ਪ੍ਰੋਫੈਸਰ ਨਾਲ ਗੱਲ ਹੁੰਦੀ ਆ ਬੀਬੀ ਜੀ ਦੇ ਪਤੀ ਦੇਵ ਨਾਲ। ਉਹ ਜਦੋਂ ਕਹਿੰਦਾ ਵੀ ਨਸੀਬ ਵਿਰਕ ਕੋਲੇ ਤੁਹਾਡੀ ਖਬਰ ਆ ਭਾਈ, ਇੱਦਾਂ ਕਰਕੇ ਵੀ ਤੁਹਾਡੇ ਖਿਲਾਫ ਉਹ ਲਿਖਣ ਲੱਗਿਆ, ਵੀ ਤੁਸੀਂ ਉਹਨੂੰ ਚਾਹੇ ਕਿਵੇਂ ਕਰਨਾ ਕਿਵੇਂ ਉਹਨਾਂ ਨਾਲ ਗੱਲਬਾਤ ਕਰੋ, ਉਹਨੂੰ ਕਹੋ ਵੀ ਖਬਰ ਨਾ ਲਾਵੇ, ਚਲੋ ਆਪਣਾ ਨੁਕਸਾਨ ਹੋਊਗਾ ਪਾਰਟੀ ਦਾ। ਚਲ ਉਹਨੇ ਮਨਦੀਪ ਡਾਕਟਰ ਨੂੰ ਹੀ ਉਲਟਾ ਕਹਿਣ ਲੱਗੇ ਕਿ ਤੇਰਾ ਦੋਸਤ ਆ, ਤੂੰ ਸਾਰਾ ਕੁਝ ਕਰਵਾ ਰਿਹਾ। ਇਸ ਤੋਂ ਉਹ ਖਫਾ ਚੱਲ ਰਿਹਾ ਸੀ, ਇਸ ਲਈ ਉਹਨੇ ਮੀਟਿੰਗ ਰੱਖੀ ਸੀ, ਜਿਸ ਦੇ ਅਗੇਂਸਟ ਉਹ ਖਬਰ ਸੀ ਜਿਹੜੀ ਬੀਬੀ ਮਾਣੂਕੇ ਦੇ ਅਗੇਂਸਟ ਸੀਗੀ, ਉਹ ਮੈਂ ਕੱਲ੍ਹ ਖਬਰ ਪਬਲਿਸ਼ ਕੀਤੀ ਸੀਗੀ ਜੀ। ਉਸ 5 ਵਜੇ ਮੈਂ ਖਬਰ ਨੂੰ ਪਬਲਿਸ਼ ਕਰਦਾ, 5:30 ਵਜੇ ਮੈਨੂੰ ਇੱਕ ਅਣਪਛਾਤੇ ਬੰਦੇ ਦੀ ਕਾਲ ਆਉਂਦੀ ਆ ਅਨਨੋਨ ਨੰਬਰ ਤੋਂ। ਮੈਨੂੰ ਕਹਿੰਦਾ ਜੀ ਮਿਲਣਾ। ਮੈਂ ਕਿਹਾ ਜੀ ਦੱਸੋ। ਕਹਿੰਦੇ ਜੀ ਸਾਡਾ ਕੋਈ ਪ੍ਰਾਪਰਟੀ ਦਾ ਮਾਮਲਾ ਇੱਦਾਂ ਕਰਕੇ ਇਹ ਘਟਨਾ ਵੀ ਆਪਾਂ ਮਿਲਣਾ। ਮੈਂ ਕਿਹਾ ਵੀਰੇ ਅੱਜ ਐਤਵਾਰ ਆ, ਕੱਲ੍ਹ ਆਪਾਂ ਸੋਮਵਾਰ 10 ਵਜੇ ਮਿਲਾਂਗੇ। ਚਲੋ ਜੀ ਅੱਜ ਉਹਨਾਂ ਦੀ 9, 9:15 ਵਜੇ ਮੈਨੂੰ ਕਾਲ ਆਉਂਦੀ ਹੈ, ਕਹਿੰਦੇ ਵੀਰੇ ਅਸੀਂ ਜਗਰਾਉਂ ਆ ਗਏ, ਮਿਲਣਾ। ਮੈਂ ਕਿਹਾ ਵੀਰੇ ਮੈਨੂੰ ਸ਼ੱਕੀ ਲੱਗੇ ਬੰਦੇ। ਮੈਂ ਕਿਹਾ ਵੀਰੇ ਮੈਂ ਹਜੇ ਮਿਲ ਨਹੀਂ ਸਕਦਾ, ਮੈਂ ਬਿਜ਼ੀ ਹਾਂ, ਹਾਲਾਂਕਿ ਮੈਂ ਉਸ ਟਾਈਮ ਜਗਰਾਉਂ ਪਹੁੰਚ ਚੁੱਕਿਆ ਸੀਗਾ।
ਚਲੋ ਮੈਂ ਦਫ਼ਤਰ ਖੜਦਾ ਖੜਦਾ, ਮੈਂ ਦਫ਼ਤਰ ਨਹੀਂ ਖੜਿਆ ਜਦੋਂ ਮੈਨੂੰ ਸ਼ੱਕ ਹੋ ਗਈ ਬੰਦਿਆਂ ਤੇ, ਮੈਂ ਦਫ਼ਤਰ ਥੋੜ੍ਹਾ ਸਾਈਡ 'ਤੇ ਹੋ ਕੇ ਖੜਿਆ। ਖੜ੍ਹਨ ਤੋਂ 10-15 ਮਿੰਟ ਬਾਅਦ ਦੋ ਜਣੇ ਮੇਰੇ ਕੋਲ ਦੀ ਬਾਈਕ 'ਤੇ ਲੰਘੇ, ਉਹਨਾਂ ਦੇ ਮੂੰਹ ਬੰਨੇ ਹੋਏ ਸੀ ਅਤੇ ਉਹ ਵੀ ਮੇਰੇ ਵੱਲ ਝਾਕੇ। ਮੈਨੂੰ ਲੱਗਦਾ ਸੀਗਾ, ਮੈਨੂੰ ਉਦੋਂ ਕਲੀਅਰ ਹੋ ਗਿਆ ਸੀਗਾ ਕਿ ਬੰਦੇ ਮਾੜੇ ਨੇ। ਚਲੋ 10 ਕੁ ਮਿੰਟ ਬਾਅਦ ਜਦੋਂ ਮੈਂ ਉੱਥੇ ਖੜ੍ਹਾ ਰਿਹਾ ਸੰਜੀਵਨੀ ਹੋਸਪਿਟਲ ਦੇ ਕੋਲੇ ਜੀ, 10 ਕੁ ਮਿੰਟ ਬਾਅਦ ਮੇਰੇ ਕੋਲ ਦੀ ਉਹ ਸਾਹਮਣੇ ਮੇਰੇ ਆਉਂਦੇ ਮੈਨੂੰ ਬੰਦੇ ਦਿਖੇ, ਅਤੇ ਜਦੋਂ ਉਹ ਤੁਰੇ ਆਉਂਦੇ ਦੇਖੇ ਤਾਂ ਉਹਨਾਂ ਕੋਲੇ ਖੰਡਾ ਸੀਗਾ ਜੀ ਇੱਕ। ਜਦੋਂ ਮੈਨੂੰ ਪਤਾ ਲੱਗ ਗਿਆ, ਮੈਨੂੰ ਭਾਵ ਗਿਆ ਮੈਂ ਕਿ ਵੀ ਹੁਣ ਮੇਰਾ ਨੁਕਸਾਨ ਹੋਊਗਾ, ਵੀ ਮੇਰੇ 'ਤੇ ਹਮਲਾ ਹੋਊਗਾ। ਮੈਂ ਗੱਡੀ ਦੇ ਸ਼ੀਸ਼ੇ ਚੜ੍ਹਾਏ, ਲੌਕ ਕਰ ਲਈ ਅਤੇ ਸੈਲਫ ਮਾਰ ਲਈ ਜੀ। ਮੈਂ ਤੋਰਨ ਹੀ ਲੱਗਿਆ ਸੀ, ਉਹਨਾਂ ਨੇ ਗੱਡੀ ਦੀ ਟਾਕੀ ਨੂੰ ਹੱਥ ਪਾਇਆ। ਜਦੋਂ ਗੱਡੀ ਲੌਕ ਸੀ, ਨਹੀਂ ਉਹਨਾਂ ਦੇ ਕੁਛ ਵੱਸ 'ਚ ਬਣਿਆ, ਉਹਨਾਂ ਨੇ ਜੀ ਮੇਰੀ ਗੱਡੀ ਭੰਨਤੀ, ਹਮਲਾ ਕਰਤਾ। ਮੇਰੇ ਆਹ ਨੱਕ 'ਤੇ ਖੰਡੇ ਮਾਰੇ ਜੀ, ਆਹ ਕੰਨ 'ਤੇ ਵੱਜੇ।
ਕਿੰਨੇ ਜਣੇ ਸੀ ਉਹ?
ਦੋ ਜਾਣੇ ਸੀਗੇ ਬਾਈ ਜੀ, ਉਹਨਾਂ ਨੇ ਮੂੰਹ ਬੰਨੇ ਹੋਏ ਸੀਗੇ ਜੀ।
ਠੀਕ ਆ।
ਹਾਂਜੀ, ਉਹਨਾਂ ਨੇ ਬਕਾਇਦਾ ਆਪਦੇ ਫੋਨ ਨੰਬਰ ਤੋਂ, ਜਿਹੜਾ ਮੈਂ ਸੰਬੰਧਿਤ ਪੁਲਿਸ ਅਧਿਕਾਰੀਆਂ ਨੂੰ ਦੇ ਚੁੱਕਿਆ, ਜਿਹਦੇ ਤੋਂ ਮੈਨੂੰ ਕਾਲ ਕਰਕੇ ਬੁਲਾਇਆ ਜੀ। ਹਾਂਜੀ, ਅਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਮੇਰੇ 'ਤੇ ਹਮਲਾ ਕਰਤਾ, ਮੈਨੂੰ ਪਤਾ ਲੱਗ ਗਿਆ ਵੀ ਹੁਣ ਮੇਰੀ ਪਹੁੰਚ ਤੋਂ ਬਾਹਰ ਹੋ ਗਿਆ ਸਾਰਾ ਕੁਛ। ਮੈਂ ਆਪਦੀ ਰੱਖਿਆ ਕਰਨ ਲਈ ਖੁਦ ਮੈਂ ਫਿਰ ਗੱਡੀ ਦੀ ਸੈਲਫ ਮਾਰੀ ਅਤੇ ਮੈਂ ਗੱਡੀ ਭਜਾ ਕੇ ਸਦਰ ਥਾਣੇ ਚਲਿਆ ਗਿਆ ਜੀ। ਉੱਦਾਂ ਹੀ ਮੇਰੇ ਖੂਨ ਨਿਕਲ ਰਿਹਾ ਸੀਗਾ। ਸਦਰ ਥਾਣੇ ਜਾਣ ਤੋਂ ਬਾਅਦ ਮੈਂ SHO ਸਾਹਿਬ ਨੂੰ ਸਾਰੀ ਘਟਨਾ ਦੱਸੀ। ਤੁਰੰਤ SHO ਸਾਹਿਬ ਨੇ ਸਾਰੇ ਕੰਮ ਛੱਡੇ, ਮੇਰੇ ਨਾਲ ਮੌਕਾ ਦੇਖਣ ਪਹੁੰਚੇ ਜੀ। ਆ ਕੇ ਉਹਨਾਂ ਨੇ ਜਿਹੜੇ, ਹਾਲਾਂਕਿ ਜਿਹੜਾ ਇਹ ਵਕੂਆ ਬਣਦਾ ਸੀਗਾ ਉਹ ਸਿਟੀ ਥਾਣੇ ਦਾ ਬਣਦਾ ਸੀਗਾ ਜੀ, ਉਹਨਾਂ ਨੇ SHO ਸਾਹਿਬ ਨੂੰ ਦੱਸਿਆ। ਸਵੇਰੇ 10 ਵਜੇ ਦੀ ਘਟਨਾ ਜੀ, ਹੁਣ ਟਾਈਮ ਦੇਖ ਲਓ, ਘੱਟੋ ਘੱਟ 2:15, 2:30 ਵੱਜ ਚੁੱਕੇ ਆ, ਪਰ ਸਿਟੀ ਥਾਣੇ ਦਾ ਕੋਈ ਵੀ ਅਧਿਕਾਰੀ ਮੇਰੇ ਬਿਆਨ ਦਾ ਕਲਮਬੰਦ ਕਰਨ ਨਹੀਂ ਪਹੁੰਚਿਆ ਜੀ। ਜੋ ਕਿ ਮੈਂ ਇਸ 'ਤੇ ਕਹੂੰਗਾ ਕਿ ਪੁਲਿਸ ਨੂੰ ਜਿਹੜਾ ਅੱਜ ਪੱਤਰਕਾਰਾਂ ਦੇ ਨਾਲ ਨਹੀਂ ਖੜ੍ਹ ਸਕਦੀ, ਉਹ ਆਮ ਇਨਸਾਨ ਦਾ ਕੀ ਸਾਥ ਦੇਣਗੇ ਜੀ।
ਇਹ ਜਿਵੇਂ ਤੁਸੀਂ ਹਲਕਾ ਜਗਰਾਉਂ ਦੇ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਸ਼ਰੇਆਮ ਦੋਸ਼ ਲਾਏ ਆ ਕੀ ਤੁਹਾਡੇ ਕੋਲ ਕੋਈ ਪੁਖਤਾ ਸਬੂਤ ਹੈ ਵੀ ਉਹਨਾਂ ਨੇ ਹਮਲਾ ਕਰਵਾਇਆ ਵਾ?
ਜੀ, ਬਾਈ ਜੀ, ਮੇਰੇ ਗੱਲ ਹੈਗੀ ਹੈ ਕਿ ਜਦੋਂ ਮੈਂ 2-3 ਮਹੀਨੇ ਤੋਂ ਲਗਾਤਾਰ ਉਹਨਾਂ ਦੇ ਖਿਲਾਫ ਲਿਖਦਾ ਆ ਰਿਹਾ ਜੀ, ਠੀਕ ਹੈ ਜੀ, ਪੁਖਤਾ ਸਬੂਤ ਇਸ ਤੋਂ ਵੱਡਾ ਕੀ ਹੋ ਸਕਦਾ? ਉਸ ਤੋਂ ਪਹਿਲਾਂ ਜਿਹੜੀ ਨਰਸਰੀ ਵਾਲੀ ਬੂਟਿਆਂ ਵਾਲੀ ਖਬਰ ਲੱਗੀ ਸੀ, ਉਹਦੇ 'ਤੇ ਇਹਨਾਂ ਨੇ ਮੇਰੇ 'ਤੇ ਨਜਾਇਜ਼ ਪਰਚਾ ਦਰਜ ਕਰਵਾਉਣ ਦੀ ਵੀ ਕੋਸ਼ਿਸ਼ ਕੀਤੀ, ਮੇਰੇ ਘਰ ਦਾ ਬਿਜਲੀ ਕਨੈਕਸ਼ਨ ਕਟਵਾਉਣ ਦੀ ਵੀ ਕੋਸ਼ਿਸ਼ ਕੀਤੀ। ਜਿਹੜਾ ਬੰਦਾ ਇੱਥੇ ਤੱਕ ਗਿਰ ਸਕਦਾ, ਉਹ ਹਮਲਾ ਕਿਉਂ ਨਹੀਂ ਕਰਵਾ ਸਕਦਾ ਜੀ?
ਹੁਣ ਫਿਰ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ, ਮੈਨੂੰ ਮਾਣ ਆ ਜਿਹੜੇ ਨਵੇਂ ਸਾਡੇ SSP ਸਾਹਿਬ ਆਏ ਆ, ਅੰਕੁਰ ਗੁਪਤਾ ਜੀ, ਕਿ ਜਿਨ੍ਹਾਂ ਨੇ ਆ ਕੇ ਨਸ਼ਿਆਂ ਨੂੰ ਠੱਲ੍ਹ ਪਾਉਣ ਲਈ, ਨਸ਼ਾ ਤਸਕਰਾਂ ਨੂੰ ਕਾਬੂ ਕਰਨ ਲਈ ਆਪਣੀ ਮੁਹਿੰਮ ਵਿੱਢੀ ਹੋਈ ਆ। ਮੈਨੂੰ ਪੂਰਾ ਮਾਣ ਆ ਕਿ ਮੈਨੂੰ ਇਨਸਾਫ ਮਿਲੂਗਾ ਅਤੇ ਇਨਸਾਫ ਦਿਵਾਉਣਗੇ। ਅਤੇ ਮੈਂ ਸੂਬਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦਾ ਕਿ ਜਿਹੜੇ ਇਹ ਮਾੜੀ ਸੋਚ ਦੇ, ਮਾੜੀ ਬਿਰਤੀ ਦੇ ਸਾਡੇ MLA ਨੇ, ਇਹਨਾਂ ਨੂੰ ਘਰੇ ਬਿਠਾਇਆ ਜਾਵੇ। ਬਸ ਮੇਰੀ ਇਹੀ ਮੰਗ ਆ ਜੀ।
ਠੀਕ ਹੈ ਜੀ।
ਅਤੇ ਬਾਕੀ ਦੇਖੋ ਕੀ ਹੁੰਦਾ, ਪੁਲਿਸ ਕਾ ਹੁਣ ਤੱਕ 2 ਵੱਜ ਗਏ, ਕੋਈ ਕਾਰਵਾਈ ਨਹੀਂ ਹੋਈ ਹੈਗੀ। ਅੱਗੇ ਦੇਖੋ ਪੁਲਿਸ ਕਰਦੀ ਹੈ ਜਾਂ ਨਹੀਂ ਜੀ।
ਜਗਰਾਉਂ ਏਰੀਏ ਦੇ ਪੱਤਰਕਾਰ ਭਾਈਚਾਰੇ ਦਾ ਰੋਲ ਕਿੱਦਾਂ ਰਿਹਾ ਅੱਜ?
ਪੱਤਰਕਾਰ ਭਾਈਚਾਰੇ ਨੇ ਮੇਰਾ ਡਟ ਕੇ ਸਾਥ ਦਿੱਤਾ ਜੀ। ਜਦੋਂ ਮੌਕੇ 'ਤੇ ਮੇਰੀ ਘਟਨਾ ਦਾ ਸਭ ਨੂੰ ਪਤਾ ਲੱਗਿਆ ਤਾਂ ਸਾਰੇ ਭਰਾ ਮੇਰੇ ਨਾਲ ਥੰਮ੍ਹ ਬਣ ਕੇ ਖੜ੍ਹ ਗਏ ਜੀ।
ਠੀਕ ਹੈ ਧੰਨਵਾਦ।
ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਸਾਬਕਾ ਵਿਧਾਇਕ ਜਗਤਾਰ ਸਿੰਘ ਜੀ, ਜਿਹਨੂੰ ਪਿਆਰ ਨਾਲ ਜੱਗਾ ਵੀ ਆਪਾਂ ਕਹਿੰਦੇ ਹਾਂ। ਉਹ ਵੀ ਅੱਜ ਜੋ ਪੱਤਰਕਾਰ ਨਸੀਬ ਵਿਰਕ ਤੇ ਹਮਲਾ ਹੋਇਆ, ਤੁਰੰਤ ਉਹਨਾਂ ਨੇ ਖਬਰ ਸੁਣਦੇ ਸਾਰ ਹੀ ਨਸੀਬ ਵਿਰਕ ਦੇ ਮੋਢੇ ਨਾਲ ਮੋਢਾ ਲਾ ਕੇ ਜਿੱਥੇ ਸਾਥ ਦੇਣ ਦਾ ਵਾਅਦਾ ਕੀਤਾ, ਉੱਥੇ ਸਪੈਸ਼ਲ ਤੌਰ ਤੇ ਮਿਲਣ ਵੀ ਆਏ ਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਤੇ ਅੱਜ ਜੋ ਪੱਤਰਕਾਰ ਨਸੀਬ ਵਿਰਕ ਤੇ ਹਮਲਾ ਹੋਇਆ, ਤੁਸੀਂ ਸਪੈਸ਼ਲ ਆਏ ਆ ਜੀ, ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ?
ਪਹਿਲੀ ਗੱਲ ਤਾਂ ਇਦੋਂ ਮਾੜਾ ਕੰਮ ਕੋਈ ਵੀ ਨਹੀਂ ਹੋ ਸਕਦਾ, ਜਿਹੜਾ ਸਾਡਾ ਸੱਚੀਆਂ ਸੁੱਚੀਆਂ ਖਬਰਾਂ ਲਾ ਕੇ ਲੋਕਾਂ ਨੂੰ ਜਾਗਰੂਕ ਕਰਨ ਵਾਲਾ ਇੱਕ ਭਾਈਚਾਰਾ ਪੱਤਰਕਾਰ ਆ ਜੀ। ਇੱਕ ਪੱਤਰਕਾਰ ਤੇ ਹਮਲਾ ਕਰਨਾ ਤਾਂ ਲੋਕਤੰਤਰ ਦਾ ਬਿਲਕੁਲ ਇਹ ਘਾਣ ਆ। ਇਸ ਕਰਕੇ ਮੈਂ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦਾ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜਿਹੜੇ ਇਹੋ ਜਿਹੇ ਗਲਤ ਅਨਸਰ ਆ, ਜਿਨ੍ਹਾਂ ਨੇ ਸਾਡੇ ਭਰਾ ਨਸੀਬ ਵਿਰਕ ਤੇ ਹਮਲਾ ਕੀਤਾ, ਉਹਨੂੰ ਤੁਰੰਤ ਫੜ ਕੇ ਗ੍ਰਿਫਤਾਰ ਕਰਕੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਅਸੀਂ ਆਪਣੇ ਵੱਲੋਂ ਦਿਲੋਂ ਹਮਦਰਦੀ ਦੇ ਤੌਰ ਤੇ ਸਾਡੇ ਭਰਾ ਦੇ ਨਾਲ ਖੜੇ ਆ, ਜਿੰਨੇ ਜੋਗੇ ਵੀ ਆ ਖੜੇ ਆ, ਠੋਕ ਕੇ ਇਹਨਾਂ ਦਾ ਸਾਥ ਦੇਵਾਂਗੇ। ਤੇ ਦੁਬਾਰਾ ਫੇਰ ਮੈਂ ਜਿਹੜਾ ਇਹ ਮੰਦਭਾਗੀ ਘਟਨਾ ਜਿਹਨੇ ਵੀ ਕੀਤੀ ਆ, ਜਿਹਨੇ ਕਰਾਈ ਆ, ਇਹਦੀ ਪ੍ਰੋਪਰ ਨਿਰਪੱਖ ਜਾਂਚ ਹੋਣੀ ਚਾਹੀਦੀ ਆ ਕਿਸੇ ਵੀ ਪ੍ਰੈਸ਼ਰ ਤੋਂ ਬਿਨਾਂ, ਕਿਉਂਕਿ ਅੱਜ ਜਿਹੜਾ ਸਮਾਂ, ਜੇ ਸਾਡੇ ਜਿਹੜੇ ਪੱਤਰਕਾਰ ਭਾਈਚਾਰੇ ਵਾਲੇ ਆ, ਜੇ ਪੱਤਰਕਾਰ ਜਿਹੜੇ ਵੀਰ ਆ, ਜੇ ਉਹਨਾਂ ਤੇ ਵੀ ਹਮਲਾ ਹੋਣ ਲੱਗ ਗਿਆ ਤਾਂ ਲੋਕਾਂ ਨੂੰ ਦੱਸੂ ਕੌਣ ਵੀ ਸੱਚ ਕੌਣ ਬੋਲਦਾ ਤੇ ਝੂਠ ਕੌਣ ਬੋਲਦਾ।
ਤੇ ਇਹਨਾਂ ਨੇ ਸ਼ਰੇਆਮ ਹਲਕਾ ਜਗਰਾਉਂ ਦੇ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਦੋਸ਼ ਲਾਇਆ ਜੀ ਇਹਨਾਂ ਨੇ।
ਨਹੀਂ, ਉਹਦੇ ਬਾਰੇ ਮੈਂ ਨਹੀਂ ਕਹਿ ਸਕਦਾ ਕੁਝ, ਕਿਉਂਕਿ ਮੈਨੂੰ ਉਹਦੇ ਬਾਰੇ ਨਹੀਂ ਪਤਾ। ਜਿਹਨੇ ਵੀ ਇਹ ਕੰਮ ਕਰਾਇਆ ਜਾਂ ਕੀਤਾ, ਅਸੀਂ ਉਹ ਤੇ ਠੋਕ ਕੇ ਕਾਰਵਾਈ ਕਰਾਵਾਂਗੇ।
ਐਮਐਲਏ ਸਾਹਿਬ, ਬੜੀ ਹੈਰਾਨਗੀ ਦੀ ਗੱਲ ਆ, ਇੱਕ ਪੱਤਰਕਾਰ ਤੇ 10 ਵਜੇ ਸਵੇਰੇ ਹਮਲਾ ਹੋ ਜਾਂਦਾ ਤੇ 10 ਤੋਂ ਲੈ ਕੇ ਹੁਣ ਤਕਰੀਬਨ 3:30 ਦਾ ਟਾਈਮ ਹੋ ਗਿਆ ਤੇ ਸਾਡਾ ਪੱਤਰਕਾਰ ਭਾਈਚਾਰਾ ਐਸਐਸਪੀ ਸਾਹਿਬ ਜਗਰਾਉਂ ਨੂੰ ਵੀ ਮਿਲ ਕੇ ਆਇਆ, ਉਹਨਾਂ ਨੇ ਵੀ ਤੁਰੰਤ ਨੋਟਿਸ ਲਿਆ, ਪਰ ਹਜੇ ਤੱਕ 5-6 ਘੰਟੇ ਬੀਤਣ ਦੇ ਬਾਵਜੂਦ ਵੀ ਕੋਈ ਵੀ ਪੁਲਿਸ ਅਧਿਕਾਰੀ ਬਿਆਨ ਲੈਣ ਤੱਕ ਨਹੀਂ ਆਇਆ। ਇਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਫਿਰ ਤੁਸੀਂ?
ਜੇ ਹਜੇ ਤੱਕ ਨਹੀਂ ਆਇਆ ਤਾਂ ਬਿਲਕੁਲ ਇਹ ਮਾੜੀ ਗੱਲ ਆ, ਕਿਉਂਕਿ ਜਿਹੜਾ ਇਹ ਪ੍ਰਸ਼ਾਸਨ ਆ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹਦੇ ਤੇ ਨਾ ਬਾਹਲਾ ਮਾਣ ਨਹੀਂ ਕਰਨਾ ਚਾਹੀਦਾ। ਪਤਾ ਨਹੀਂ ਕਿਹਦੀ ਕਿਹੜੇ ਵੇਲੇ ਪਟਕਾ ਲੱਗ ਜਾਣਾ, ਕਿਹਦੀ ਸਰਕਾਰ ਆ ਜਾਣੀ ਆ। ਤੇ ਜਿਹੜੀ ਸਰਕਾਰ ਚੱਲ ਰਹੀ ਆ ਆਮ ਆਦਮੀ ਪਾਰਟੀ ਦੀ, ਇਹਦੇ ਵਿੱਚ ਜਿਹੜਾ ਲਾ ਐਂਡ ਆਰਡਰ ਆ, ਬਿਲਕੁਲ ਫੇਲ ਆ ਇਹ।
ਹਰੇਕ ਥਾਂ ਤੇ ਕਦੇ ਕਿਸੇ ਤੇ ਲੁੱਟ ਖੋਹ ਲਈ, ਕਿਸੇ ਦੇ ਕਿਤੋਂ ਆਹ ਹੁਣ ਗੈਂਗਸਟਰਾਂ ਵਾਲੀਆਂ ਆ ਗਈਆਂ, ਕਿਸੇ ਤੋਂ ਰਿਵਾਲਵਰ ਫੜਿਆ ਗਿਆ, ਪਿਸਤੌਲ ਫੜਿਆ ਗਿਆ, ਕਿਸੇ ਦੀਆਂ ਬਾਲੀਆਂ ਲਾਹ ਲਈਆਂ, ਕਿਸੇ ਤੁਰੀ ਤੇ ਜੀ ਦਾ ਪਰਸ ਖੋਹ ਕੇ ਲੈ ਗਏ, ਕਿਸੇ ਨੂੰ ਲੱਤਾਂ ਬਾਹਾਂ ਭੰਨਤੀਆਂ। ਯਾਰ, ਇਹੋ ਜਿਹਾ ਸਮਾਂ ਤਾਂ ਅੱਜ ਤੱਕ ਦੇਖਿਆ ਹੀ ਨਹੀਂ ਅਸੀਂ। ਕਿੰਨੇ ਤਕਰੀਬਨ 52 ਸਾਲ ਦਾ ਮੈਂ ਵੀ ਹੋ ਗਿਆ, ਪਰ ਜਿਹੜਾ ਪ੍ਰਸ਼ਾਸਨ ਜੇ ਹਜੇ ਤੱਕ ਨਹੀਂ ਆਇਆ, ਮੈਂ ਵੀ ਪ੍ਰਸ਼ਾਸਨ ਨਾਲ ਗੱਲ ਕਰਨਾ, ਉਹਨੂੰ ਆਉਣਾ ਚਾਹੀਦਾ, ਆ ਕੇ ਬਿਆਨ ਲੈ ਕੇ ਤੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ।
ਠੀਕ ਹੈ, ਧੰਨਵਾਦ।
ਮੈਂ ਨਾਂ ਲਿਖਾਊਂਗਾ ਬੀਬੀ ਸਰਬਜੀਤ ਮਾਣੂਕੇ, ਮੈਂ ਉਹ ਕਿਉਂਕਿ ਮੈਨੂੰ ਪਹਿਲਾਂ ਵੀ ਧਮਕੀਆਂ ਮਿਲੀਆਂ ਨੇ ਇਹਨਾਂ ਤੋਂ। ਹਾਂ, ਮੇਰੀਆਂ ਖਬਰਾਂ ਲੱਗਦੀਆਂ ਰਹੀਆਂ ਸੁਖਵਿੰਦਰ ਤੇ ਪ੍ਰੋਫੈਸਰ ਸੁਖਵਿੰਦਰ ਸਿੰਘ ਦਾ ਤੇ ਬੀਬੀ ਸਰਬਜੀਤ ਕੌਰ ਮਾਣੂਕੇ ਦਾ। ਬਾਈ ਨੇਮ ਮੈਂ ਆਪਦੇ ਬਿਆਨ ਦਊਂਗਾ ਜੀ। ਮੈਂ ਬਾਈ ਨੇਮ ਪਰਚਾ ਕਰਵਾਉਣਾ ਜੀ। ਹਾਂ, ਬਿਲਕੁਲ। ਇਹਨਾਂ ਦੀ ਮੇਰੀਆਂ ਇਹਨਾਂ ਦੇ ਅਗੇਂਸਟ ਖਬਰਾਂ ਲੱਗਦੀਆਂ ਤੱਥਾਂ ਦੇ ਆਧਾਰ ਤੇ। ਇਹਨਾਂ ਨੇ ਮੈਨੂੰ ਖੱਜਲ ਖੁਆਰ ਕਰਨ ਨੂੰ, ਜਦੋਂ ਮੈਂ ਕੱਲ੍ਹ ਇੱਕ ਮੇਰੀ ਸਟੋਰੀ ਲੱਗੀ, ਉਸ ਤੋਂ ਬਾਅਦ ਅੱਜ ਇਹਨਾਂ ਨੇ ਮੇਰੇ ਤੇ ਹਮਲਾ ਕਰਵਾਇਆ ਜੀ।
ਹੈਲੋ।
ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਮਨਜੀਤ ਲੀਨਾ ਬੋਲਦਾ ਜੀ।
ਹਾਂਜੀ ਮਨਜੀਤ ਜੀ, ਕੀ ਹਾਲ ਹੈ
ਹਾਂਜੀ, ਹੋਰ ਭੈਣ ਜੀ ਕਿਵੇਂ ਹੋ? ਘਰ ਪਰਿਵਾਰ ਠੀਕ ਠਾਕ ਹੈ ਜੀ?
ਠੀਕ ਹੈ ਜੀ।
ਹਾਂਜੀ, ਤੇ ਭੈਣ ਜੀ ਇੱਕ ਤਾਂ ਪੱਖ ਲੈਣਾ ਸੀਗਾ, ਇੱਕ ਨਸੀਬ ਵਿਰਕ ਤੇ ਅੱਜ ਕੋਈ ਹਮਲਾ ਹੋਇਆ ਜੀ, ਉਹ ਹਸਪਤਾਲ ਦਾਖਲ ਆ।
ਮੈਂ ਤਾਂ ਆਪ ਐਸਐਸਪੀ ਸਾਹਿਬ ਨੂੰ ਭੇਜਣ ਲੱਗੀ ਹਾਂ।
ਹਾਂਜੀ,
ਵੀ ਵੈਰੀਫਾਈ ਕਰੋ।
ਉਹਨਾਂ ਨੇ ਸ਼ਰੇਆਮ ਤੁਹਾਡੇ ਤੇ ਦੋਸ਼ ਲਾਏ ਆ, ਉਹ ਕਹਿੰਦਾ ਐਮਐਲਏ ਸਰਬਜੀਤ ਕੌਰ ਮਾਣੂਕੇ ਦਾ ਹੱਥ ਆ ਜੀ, ਕਹਿੰਦਾ ਸ਼ਰੇਆਮ ਦੋਸ਼ ਲਾਏ ਉਹਨਾਂ ਨੇ।
ਦੇਖੋ ਜੀ, ਮੇਰੀ ਗੱਲ ਸੁਣੋ। ਮੈਂ ਤਾਂ ਆਪ ਐਸਐਸਪੀ ਸਾਹਿਬ ਨੂੰ ਕਹਿ ਕੇ ਹਟੀ ਹਾਂ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ ਦਿਓ।
ਜੀ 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 ਜੀ।
ਜਿਹੜਾ ਦੋਸ਼ੀ ਉਹਨੂੰ ਫੜੋ।
ਜੀ ਜੀ ਜੀ।
ਠੀਕ ਹੈ, ਇਲਜ਼ਾਮ ਲਾਉਣ ਦੀ ਤਾਂ ਮੈਂ ਇਲਜ਼ਾਮਾਂ ਦੀ ਗੱਲ ਨਹੀਂ ਕਰੂੰਗੀ, ਮੈਂ ਤਾਂ ਵੈਰੀਫਿਕੇਸ਼ਨ ਦੀ ਗੱਲ ਕਰੂੰਗੀ।
ਜੀ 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 ਜੀ।
ਓਕੇ ਜੀ।
ਕਿਉਂਕਿ ਹੋਰ ਵੀ।